ਤਾਂ ਅੱਜ ਕਪੂਰਥਲੇ ਜ਼ਿਲ੍ਹੇ ਤੋਂ ਬਾਈ ਹੁਣੀ ਦੋਨਾ ਮਨਸੂਰ ਵਾਲਾ ਪਿੰਡ ਤੋਂ ਇਸ ਵੀਰ ਨੂੰ ਲੈ ਕੇ ਆਏ ਨੇ। ਸ਼ਮਸ਼ੇਰ, ਤੂੰ ਪਹਿਲਾਂ ਉਹ ਕੰਮ ਕੀ ਕਰਦਾ ਸੀਗਾ?
ਮੈਂ ਸਰ ਪੇਂਟ ਦਾ ਕੰਮ ਕਰਦਾ।
ਰੰਗ ਪੇਂਟ ਦਾ ਕੰਮ ਕਰਦਾ। ਜਿਹੜਾ ਮਜ਼ਦੂਰੀ ਕਰਦਾ ਸੀ, ਮਜ਼ਦੂਰੀ ਕਰਦਿਆਂ ਅੰਬ ਦੇ ਬੂਟੇ ਤੋਂ ਡਿੱਗ ਪਿਆ, ਡਾਹਣਾ ਟੁੱਟ ਗਿਆ ਤਾਂ ਰੀੜ੍ਹ ਦੀ ਹੱਡੀ ਤੇ ਸੱਟ ਲੱਗੀ।
waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਵੀਰ ਜੀ, ਇਹ ਸਾਡੇ ਪਿੰਡ ਇੱਕ ਬੱਚਾ ਆ ਔਰ ਇਹਦੇ ਮਾਂ ਪਿਓ ਦੀ ਡੈਥ ਹੋ ਚੁੱਕੀ ਹੈ ਕਾਫੀ ਸਮਾਂ ਪਹਿਲਾਂ ਔਰ ਭੈਣ ਭਰਾ ਇਹਦਾ ਕੋਈ ਹੈ ਨਹੀਂ। ਤੇ ਇਸ ਗਰੀਬ ਬੰਦੇ ਦੇ ਕਿਤੇ ਸੱਟ ਲੱਗ ਗਈ ਆ ਰੀੜ੍ਹ ਦੀ ਹੱਡੀ ਤੇ, ਉਹ ਕੰਮ ਕੁੰਮ ਕਰਦਿਆਂ ਕੁਰਦਿਆਂ। ਉਦੋਂ ਬਾਅਦ ਇਹ ਕਾਫੀ ਕਿੰਨੇ ਸਮੇਂ ਤੋਂ ਇਦਾਂ ਹੋਈ ਆ ਤੰਨਾ, ਇਹ ਕਿੰਨਾ ਟਾਈਮ ਹੋ ਗਿਆ?
ਇਹ ਹੋ ਗਏ ਜੀ 6 ਮਹੀਨੇ ਹੋ ਗਏ।
6 ਮਹੀਨੇ ਹੋ ਗਏ ਸੱਟ ਲੱਗੀ ਨੂੰ। ਇਹਦੇ ਇਲਾਜ ਵਾਸਤੇ ਮਹਾਰਾਜ ਇੱਥੇ ਪਿੰਡ ਦੇ ਵਿੱਚ ਪਹਿਲਾਂ ਸ਼ੁਰੂ ਦੇ ਵਿੱਚ ਥੋੜ੍ਹੀ ਬਹੁਤ ਮਦਦ ਕੀਤੀ ਲੋਕਾਂ ਨੇ, ਤੇ ਹੁਣ ਇਸ ਬੱਚੇ ਨੂੰ ਜਿਹੜਾ ਖਾਣੇ ਦੀ ਵੀ ਬੜੀ ਪ੍ਰੋਬਲਮ, ਖਾਣੇ ਨੂੰ ਵੀ ਉਹ ਇੱਕ ਬੰਦਾ ਹੈਗਾ, ਇੱਕ ਪਰਿਵਾਰ ਸਾਡੇ ਇੱਥੇ ਮਨਸੂਰਵਾਲ, ਉਹ ਵਿੱਚ ਵਿਚਾਲੇ ਕਦੀ ਕਦਾਈ ਦੇ ਜਾਂਦੇ ਆ ਤੇ ਉਹਦੇ ਨਾਲ ਹੀ ਇਹ ਗੁਜ਼ਾਰਾ ਗੁਜ਼ੂਰਾ ਕਰਦਾ। ਤੇ ਇਹਦੇ ਕੋਲ ਕਮਾਈ ਦਾ ਕੋਈ ਸਾਧਨ ਨਹੀਂ ਹੈ, ਕੋਈ ਜ਼ਮੀਨ ਨਹੀਂ, ਕੋਈ ਪੈਲੀ ਨਹੀਂ।
ਇਹ ਮਤਲਬ ਇੱਦਾਂ ਮਾੜੀਆਂ ਮਾੜੀਆਂ ਇਕੱਠੀਆਂ ਹੋ ਜਾਂਦੀਆਂ ਜੀ ਇੱਦਾਂ ਹੌਲੀ ਹੌਲੀ।
ਹਾਂ,
ਹਾਂਜੀ, ਇੱਦਾਂ।
ਅੱਛਾ, ਭਾਰ ਨਹੀਂ ਪਾ ਸਕਦਾ।
ਇੱਦਾਂ ਮਤਲਬ ਉੱਠ ਕੇ ਮੈਂ ਖੜ੍ਹਾ ਨਹੀਂ ਹੋ ਸਕਦਾ ਜੀ।
ਪਿਸ਼ਾਬ ਵਾਲਾ ਬੈਗ ਲੱਗਾ ਹੋਇਆ।
ਹਾਂਜੀ, ਬਾਥਰੂਮ
ਹਾਂ, ਤੇ ਲੈਟਰਿਨ ਬਾਥਰੂਮ ਦਾ ਤੈਨੂੰ ਪਤਾ ਨਹੀਂ ਲੱਗਦਾ ਹੋਏ?
ਲੈਟਰਿੰਗ ਦਾ ਲੱਗਦਾ ਜੀ, ਬਾਥਰੂਮ ਦਾ ਪਤਾ ਨਹੀਂ।
ਹਾਂ, ਤੇ ਯਾਨੀ ਇਲਾਜ ਦੀ ਜ਼ਰੂਰਤ ਆ, ਫਿਰ ਸਹੀ ਹੋ ਸਕਦਾ। ਇਹ ਹੁਣ ਇਹ ਜਿੱਥੇ ਪਿਆ ਹੈ, ਇਹ ਮਨਸੂਰ ਵਾਲਾ ਦੋਨਾਂ ਦਾ ਪੁਰਾਣਾ ਗੁਰਦੁਆਰਾ, ਇੱਥੋਂ ਗ੍ਰੰਥ ਸਾਹਿਬ ਜੀ ਨਵੇਂ ਗੁਰਦੁਆਰਾ ਸਾਹਿਬ ਚਲੇ ਗਏ ਔਰ ਇਹ ਯਾਨੀ ਖਾਲੀ ਪਿਆ ਹੋਣ ਕਰਕੇ ਤੇ ਇਹਨੂੰ ਪਿੰਡ ਦੇ ਬੰਦੇ ਜਿਹੜੇ ਨਾ ਇੱਥੇ ਰੱਖ ਗਿਆ। ਉਹ ਸਿਆਲਾਂ ਤੋਂ ਸਿਰਫ ਇਹ ਵਾਸਤੇ ਆਹ ਇੱਕ ਆਹ ਟਾਟ ਜਿਹਾ, ਇਹ ਵੀ ਕੋਈ ਕਿਸੇ ਕੰਪਨੀ ਦਾ, ਉਹਦੇ ਵਿੱਚ ਇਹਨੂੰ ਬਿਠਾ ਗਿਆ। ਇੱਥੇ ਇਹ ਬਰਾਂਡਾ ਜਿਹਾ ਇੱਕ ਹੈਗਾ।
ਮੈਂ ਤਾਂ ਬਾਈ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਹੁਤ ਬਹੁਤ ਪਹਿਲਾਂ ਤਾਂ ਤੁਹਾਡਾ ਸ਼ੁਕਰੀਆ ਜਿਹੜਾ ਤੁਸੀਂ ਇਸ ਨੌਜਵਾਨ ਨੂੰ ਲੈ ਕੇ ਆਏ ਹੋ।
ਸ਼ਮਸ਼ੇਰ ਕਾਕਾ, ਇਹ ਸਮਝ ਲਾ ਵੀ ਦੂਜੀ ਵਾਰੀ ਜਨਮ ਲੈਣਾ ਤੂੰ,
ਹਾਂਜੀ। ਠੀਕ।
ਹਾਂਜੀ।
ਤੇ ਦੂਜੀ ਵਾਰੀ ਤੂੰ ਹੁਣ ਬੰਦਿਆਂ ਦੇ ਵਿੱਚ ਜਨਮ ਲੈਣਾ।
ਠੀਕ।
ਉਹ ਪਹਿਲੀ ਜਿਹੜੀ ਜ਼ਿੰਦਗੀ ਤੇਰੀ ਨਰਕ ਵਾਲੀ ਸੀਗੀ, ਉਹ ਤੇਰੇ ਮਨ ਦੇ ਵਿੱਚ ਉਹ ਕੱਟੀ ਗਈ ਉਹ।
ਇਹ ਤਾਂ ਕੁਛ ਦਿਨ, 5-10 ਦਿਨ ਹੋ ਗਏ ਸਾਨੂੰ। ਪਹਿਲਾਂ ਇਹਨਾਂ ਨੇ ਦੱਸਿਆ ਸੀਗਾ ਵੀ ਮੈਂ ਹੁਣ ਦਾੜ੍ਹੀ ਨਹੀਂ ਕਰਾਉਣੀ। ਅਸੀਂ ਪਹਿਲਾਂ ਕਰਾਈ ਸੀ ਦੋ ਤਿੰਨ ਦਫਾ।
ਤੇ ਅੱਜ ਵੀਰ ਜੀ ਹੁਣੀ ਮਨਸੂਰਵਾਲ ਪਿੰਡ ਤੋਂ ਆਏ ਨੇ, ਜ਼ਿਲ੍ਹਾ ਕਪੂਰਥਲਾ ਪੈਂਦਾ ਜੀ।
ਹਾਂਜੀ।
ਹਾਂਜੀ, ਮੈਂ ਕਿਸਾਨ ਯੂਨੀਅਨ ਡਕੌਂਦਾ ਦਾ ਮੇਨ ਬੁਲਾਰਾ ਕਪੂਰਥਲੇ ਤੋਂ ਜੀ,
ਤੇ ਬਾਈ ਜੀ ਹੁਣੀ ਕਿਸਾਨ ਯੂਨੀਅਨ ਨਾਲ ਜੁੜੇ ਹੋਏ ਨੇ। ਬਾਈ ਦਾ ਪਿੰਡ ਨਾਲ ਦਾ ਵਾ, ਤੁਹਾਡਾ ਪਿੰਡ ਦਾ ਧਾਰੀਵਾਲ ਦੁੰਨਾ।
ਧਾਰੀਵਾਲ ਦੋਨਾ ਜੀ।
ਤੇ ਇਹ ਨੌਜਵਾਨ ਸ਼ਮਸ਼ੇਰ ਸਿੰਘ ਨੂੰ ਲੈ ਕੇ ਆਏ ਨੇ। ਇਹ ਨੌਜਵਾਨ ਵੀਰ ਜਿਹੜਾ ਅੰਦਰ ਬੈਠਾ, ਇਹ ਅੰਬੀਆਂ ਤੋੜਦਾ ਸੀ, ਦਿਹਾੜੀ ਤੇ ਗਿਆ ਹੋਇਆ ਸੀਗਾ ਜੰਮੂ ਕਸ਼ਮੀਰ ਦੇ ਵਿੱਚ, ਤੇ ਅੰਬੀਆਂ ਤੋੜਦਾ ਉੱਤੋਂ ਡਾਹਣਾ ਟੁੱਟ ਗਿਆ, ਥੱਲੇ ਅੱਡ ਗਿਆ ਤੇ ਰੀੜ੍ਹ ਦੀ ਹੱਡੀ ਤੇ ਸੱਟ ਲੱਗ ਗਈ, ਥੱਲੇ ਵਾਲਾ ਹਿੱਸਾ ਕੰਮ ਕਰਨੋਂ ਹਟ ਗਿਆ।
ਜਿਨ੍ਹਾਂ ਨਾਲ ਦਿਹਾੜੀ ਤੇ ਗਿਆ ਸੀ ਉਹ ਆਏ ਰਾਤ ਬਰਾਤੇ ਆ ਕੇ ਇਹਨੂੰ ਹੌਲੀ ਦੇ ਕੇ ਇਹਦੇ ਘਰ ਦੇ ਬਾਹਰ ਲਾ ਕੇ ਚਲੇ ਗਏ। ਘਰ ਤਾਂ ਹੈ ਹੀ ਨਹੀਂ, ਗੁਰਦੁਆਰਾ ਸਾਹਿਬ ਦੇ ਬਾਹਰ ਲਾ ਗਏ, ਜਿਹੜਾ ਗੁਰੂ ਘਰ ਵੀ ਦੂਸਰੇ ਪਾਸੇ ਸ਼ਿਫਟ ਹੋ ਗਿਆ, ਪੁਰਾਣੀ ਬਿਲਡਿੰਗ ਪਈ ਹੈ ਬੰਦ ਗੁਰੂ ਘਰ ਦੀ।
ਅੰਗੂਰ ਗਾਇਆ ਤੇ
ਤੇ ਜਦੋਂ ਉੱਥੇ ਆਸ-ਪਾਸ ਦੇ ਲੋਕਾਂ ਨੇ ਸਵੇਰ ਨੂੰ ਦੇਖਿਆ ਇਹ ਪਿਆ ਉੱਥੇ ਅਪਾਹਜ ਅਵਸਥਾ ਦੇ ਵਿੱਚ ਪਿਆ, ਤਾਂ ਉਹਨਾਂ ਵੀਰਾਂ ਨੇ ਇਨਸਾਨੀਅਤ ਦੇ ਨਾਤੇ ਇਹਦੀ ਮਦਦ ਕਰਨੀ ਸ਼ੁਰੂ ਕੀਤੀ, ਜਿਨ੍ਹਾਂ ਦੇ ਵਿੱਚੋਂ ਜੱਗਾ ਬਾਈ ਖੜਾ, ਗੁਰਦੁਆਰਾ ਸਾਹਿਬ ਦਾ ਪ੍ਰਧਾਨ ਆ ਬਾਈ, ਸੇਵਾਦਾਰ ਆ। ਇਹਨੇ ਬਾਈ ਨੇ ਪ੍ਰਸ਼ਾਦਾ ਛਕਾਉਣਾ ਸ਼ੁਰੂ ਕਰਤਾ ਘਰੋਂ ਲਿਆ ਕੇ, ਕਿਉਂਕਿ ਸ਼ਮਸ਼ੇਰ ਸਿੰਘ ਦਾ ਉਸ ਪਿੰਡ ਦੇ ਵਿੱਚ ਪਰਿਵਾਰ ਉੱਥੇ ਹੀ ਰਹਿੰਦਾ ਸੀ, ਮਾਂ ਪਿਓ ਇਹਦੇ ਉੱਥੇ ਸੀ ਸਾਰੇ। ਮਾਂ ਪਿਓ ਚੜ੍ਹਾਈ ਕਰ ਗਏ, ਭੈਣ ਭਰਾ ਕੋਈ ਹੈ ਨਹੀਂ ਉੱਥੇ, ਚਾਚੇ ਤਾਏ ਹੈਗੇ ਉਹ ਪੁੱਛਦਾ ਕੋਈ ਨਹੀਂ। ਤਾਂ ਫਿਰ ਸ਼ਮਸ਼ੇਰ ਸਿੰਘ ਦੀ ਜਿਹੜੀ ਸੇਵਾ ਵਾ ਉਹ ਜੱਗਾ ਸਿੰਘ ਹੁਣਾਂ ਵੱਲੋਂ ਕੀਤੀ ਗਈ, ਬਾਈ ਜੀ ਹੁਣਾਂ ਵੱਲੋਂ। ਪ੍ਰਸ਼ਾਦਾ ਇਹ ਕਹਿੰਦਾ, ਬਾਈ ਕਹਿੰਦਾ ਮੈਂ ਘਰੋਂ ਤਿਆਰ ਕਰਕੇ ਰੋਜ਼ ਲਿਆ ਕੇ ਦਿੰਦਾ ਸੀ, ਜਿੰਨੇ ਜੋਗਾ ਸੀ ਦਵਾਈ ਦਾਰੂ ਵੀ ਕਰਾਉਂਦਾ ਸੀ। ਤਾਂ ਫਿਰ ਬਾਈ ਜੀ ਹੁਣੀ ਸਾਡੇ, ਜਿਵੇਂ ਤੁਹਾਨੂੰ ਦੱਸਿਆ, ਕਿਸਾਨ ਯੂਨੀਅਨ ਨਾਲ ਜੁੜੇ ਹੋਏ ਆ, ਇਹਨਾਂ ਨੇ ਇਹਨਾਂ ਨੂੰ ਦੇਖਿਆ, ਪਤਾ ਲੱਗਿਆ ਵੀ ਇੱਦਾਂ ਇੱਕ ਬੰਦਾ ਪਿਆ ਨੌਜਵਾਨ। ਜਦੋਂ ਇਹ ਮਿਲਣ ਗਏ ਤਾਂ ਇਹਨਾਂ ਨੇ ਇੱਕ ਵੀਡੀਓ ਬਣਾ ਕੇ ਸਾਨੂੰ ਭੇਜੀ ਵੀ ਬਾਈ ਇੱਕ ਸਾਡੇ ਨਗਰ ਖੇੜੇ 'ਚ ਬੰਦਾ ਪਿਆ, ਮੁੰਡਾ ਨੌਜਵਾਨ ਆ, ਥੱਲਿਓਂ ਲੱਤਾਂ ਕੰਮ ਨਹੀਂ ਕਰਦੀਆਂ, ਵੀ ਜੇ ਅੰਦਰ ਹੀ ਪਿਆ ਰਹਿ ਗਿਆ, ਸਾਂਝੀ ਥਾਂ ਤੇ ਪਿਆ, ਵੀ ਗਲ ਜੂ ਜਮਾਂ ਹੀ, ਵੀ ਇਹਦੀ ਕੋਈ ਨਾ ਕੋਈ ਮਦਦ ਕੀਤੀ ਜਾਵੇ। ਤਾਂ ਫਿਰ ਜਦੋਂ ਵੀਰ ਨੇ ਦਿਖਾਇਆ ਬਾਈ ਦੀਆਂ ਲੱਤਾਂ ਥੋੜ੍ਹੀਆਂ ਥੋੜ੍ਹੀਆਂ ਹਿੱਲਦੀਆਂ ਸੀਗੀਆਂ, ਤੇ ਫਿਰ ਸਾਨੂੰ ਲੱਗਿਆ ਵੀ ਰੀੜ੍ਹ ਦੀ ਹੱਡੀ ਪੂਰੀ ਡੈਮੇਜ ਨਹੀਂ ਹੋਈ ਇਹਦੀ ਹਜੇ, ਵੀ ਕਿਉਂ ਨਾ ਆਪਾਂ ਇਹਨੂੰ ਵੀਰ ਨੂੰ ਬੁਲਾਈਏ। ਤੇ ਇਹ ਨੌਜਵਾਨ ਉਮਰ ਆ ਹਜੇ ਇਹਦੀ, ਹਜੇ ਬੜਾ ਵੱਡਾ ਪਿੰਡ ਆ ਜ਼ਿੰਦਗੀ ਦਾ ਮੂਹਰੇ ਪਿਆ ਇਹਦੇ, ਵੀ ਆਪਾਂ ਕੋਸ਼ਿਸ਼ ਤਾਂ ਕਰੀਏ ਵੀ ਜੇ ਸ਼ਮਸ਼ੇਰ ਸਿੰਘ ਚੱਲਣ ਜੋਗਾ ਹੋ ਜਾਵੇ। ਤਾਂ ਅੱਜ ਕਪੂਰਥਲੇ ਜ਼ਿਲ੍ਹੇ ਤੋਂ ਬਾਈ ਹੁਣੀ ਮਨਸੂਰ ਵਾਲੇ ਪਿੰਡ ਤੋਂ, ਇਸ ਦੋਨਾ ਮਨਸੂਰ ਵਾਲਾ ਪਿੰਡ ਤੋਂ ਇਸ ਵੀਰ ਨੂੰ ਲੈ ਕੇ ਆਏ ਨੇ, ਜਿਹੜਾ ਮਜ਼ਦੂਰੀ ਕਰਦਾ ਸੀ।
ਦੋਨਾਂ ਮਨਸੂਰ ਵਾਲੇ।
ਮਜ਼ਦੂਰੀ ਕਰਦਿਆਂ ਅੰਬ ਦੇ ਬੂਟੇ ਤੋਂ ਡਿੱਗ ਪਿਆ, ਡਾਹਣਾ ਟੁੱਟ ਗਿਆ, ਤਾਂ ਰੀੜ੍ਹ ਦੀ ਹੱਡੀ ਤੇ ਸੱਟ ਲੱਗੀ। ਅੱਜ ਦਾ ਸਮਾਂ ਤੁਹਾਨੂੰ ਪਤਾ ਹੀ ਹੈ ਕਿੱਦਾਂ ਦਾ ਚੱਲਦਾ ਭੈਣੋ ਤੇ ਭਰਾਵੋ। ਜਦੋਂ ਥੱਲੇ ਡਿੱਗਿਆ, ਸੱਟ ਲੱਗੀ, ਜਿਨ੍ਹਾਂ ਦੇ ਨਾਲ ਕੰਮ ਕਰਦਾ ਸੀ ਉਹ ਵੀ ਪਿੰਡ 'ਚ ਛੱਡ ਕੇ ਚਲੇ ਗਏ ਭੱਜ ਕੇ। ਤੇ ਧੰਨਵਾਦ ਆ ਪਿਛਲੇ 7-8 ਮਹੀਨਿਆਂ ਤੋਂ ਜਿਹੜੇ ਵੀਰ ਉਹਨਾਂ ਨੇ ਰੋਟੀ ਪਾਣੀ ਦਿੱਤਾ। ਬਾਕੀ ਤੁਸੀਂ ਅਰਦਾਸ ਕਰਿਓ। ਆ ਕੱਢੋ ਕਾਕਾ ਬਾਹਰ ਮੁੰਡੇ ਨੂੰ, ਵੀਲ ਚੇਅਰ ਲਿਆਓ, ਲਿਆਓ ਬਿਠਾਓ ਇੱਥੇ ਲਿਆ ਕੇ ਵੀਲ ਚੇਅਰ ਤੇ। ਸ਼ਮਸ਼ੇਰ, ਤੂੰ ਪਹਿਲਾਂ ਉਹ ਕੰਮ ਕੀ ਕਰਦਾ ਸੀਗਾ?
ਮੈਂ ਸਰ ਪੇਂਟ ਦਾ ਕੰਮ ਕਰਦਾ ਜੀ।
ਰੰਗ ਪੇਂਟ ਦਾ ਕੰਮ ਕਰਦਾ ਸੀ। ਤੇ ਰੰਗ ਪੇਂਟ ਦਾ ਕੰਮ ਕਰਕੇ ਤੇਰੇ ਭੈਣ ਭਰਾ?
ਭੈਣ ਭਰਾ ਹੈ।
ਭੈਣ ਕੋਈ ਨਹੀਂ, ਭਰਾ ਇੱਕ ਛੋਟਾ ਸੀਗਾ, ਉਹ ਵੀ ਦਿਮਾਗ ਤੋਂ ਸਿੱਧਰਾ ਜਿਹਾ ਸੀਗਾ ਤੇ
ਹਾਂ,
ਉਹ
ਅੱਜ ਤੋਂ 3 ਕੁ ਸਾਲ ਪਹਿਲਾਂ ਰੇਲਵੇ ਲਾਈਨ ਕ੍ਰਾਸ ਕਰਦਾ, ਰੇਲ ਨਹੀਂ ਦੇਖੀ ਉਹਨੇ ਤੇ ਉਹਦੇ ਨਾਲ ਐਕਸੀਡੈਂਟ ਹੋ ਕੇ ਡੈਥ ਹੋ ਗਈ ਸੀ ਉਹਦੀ।
ਉਹ ਵੀ ਪੂਰਾ।
ਹਾਂ,
ਤੇ ਮਾਂ ਬਾਪ?
ਮਾਂ ਬਾਪ ਗੁਜ਼ਰ ਗਏ ਜੀ।
ਮਾਂ ਬਾਪ 10-11 ਸਾਲ ਪਹਿਲਾਂ ਪੂਰੇ ਹੋ ਗਏ।
ਅੱਛਾ, ਛੱਡ ਦੇ ਇਹਨੂੰ, ਕੋਈ ਨਾ, ਲੱਗਿਆ ਰਹਿਣ ਦੇ ਇਹਨੂੰ।
ਅੱਛਾ, ਮਾਂ ਬਾਪ 10-11 ਸਾਲ ਪਹਿਲਾਂ ਪੂਰੇ ਹੋ ਗਏ।
ਹਾਂਜੀ, 10-12 ਸਾਲ ਪਹਿਲੇ ਹੋ ਗਏ।
ਠੀਕ ਆ।
ਤੇ ਹੁਣ ਇਸ ਵੇਲੇ ਇਕੱਲਾ ਹੀ ਹੈ।
ਮੰਮੀ ਡੈਡੀ ਨੂੰ ਅਟੈਕ ਹੋ ਗਿਆ ਜੀ।
ਤੇ ਘਰ ਤੇਰਾ
ਘਰ ਹੈ ਨਹੀਂ।
ਕਿੱਧਰ ਗਿਆ?
ਉਹ ਬਾਪੂ ਵੀ ਪਹਿਲਾਂ ਹੀ ਕਿਤੇ ਵੇਚ ਵੂਚ ਗਿਆ ਆਪਣੇ।
ਉਹਨੇ ਨਹੀਂ ਦਿੱਤਾ ਜੀ। ਉਹ ਪਹਿਲਾਂ ਹੀ ਕਿਤੇ ਗਹਿਣੇ ਗੁਣੇ ਵੇਚ ਗਏ ਵੂਚ ਗਏ ਜੀ।
ਪਿਓ ਦੇ ਹੁੰਦੇ ਹੀ ਵਿਕ ਗਿਆ।
ਹਾਂ,
ਹਾਂਜੀ ਹਾਂਜੀ, ਉਹਦਾ ਇਲਾਜ ਲੂਜ ਕਰਦੇ ਰਹੇ ਨਾ ਅਸੀਂ ਆਪ।
ਨਹੀਂ ਚਲੋ ਸ਼ਮਸ਼ੇਰ ਸਿੰਘ, ਦੇਖੋ ਮੇਰੀ ਬੇਨਤੀ ਹੈ ਛੋਟੇ ਭਾਈ, ਤੂੰ ਸਾਡੇ ਕੋਲ ਆਇਆ ਇੱਥੇ, ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਵੀ ਤੂੰ ਆਪਣੇ ਪੈਰਾਂ ਤੇ ਚੱਲਦਾ ਹੋ ਜਾਵੇਂ।
ਠੀਕ। ਹਾਂਜੀ। ਠੀਕ ਹੈ ਸਰ।
ਤੇ ਤੂੰ ਵੀ ਮੇਰਾ ਵੀਰ ਮਿਹਨਤ ਕਰਨੀ ਹੈ, ਜਿਵੇਂ ਤੈਨੂੰ ਡਾਕਟਰ ਸਮਝਾਉਣੇ ਆ, ਸਮਝਾਉਣਗੇ ਉਦਾਂ ਤੂੰ ਕਰਨਾ
ਅੰਦਰੋਂ ਮਦਦ ਕਰਨੀ ਹੈ। ਹਾਂਜੀ,
ਠੀਕ ਹੈ ਸਰ।
ਹਨਾ, ਆਪਦਾ ਖਿਆਲ ਰੱਖਣਾ, ਠੀਕ ਹੋ ਕੇ ਸੇਵਾ ਕਰਾਉਣੀ। ਜਿੰਨਾ ਕੁ ਹੁਣ ਤੂੰ ਬੈਠਾ ਬੈਠਾ ਵੀਲ ਚੇਅਰ ਤੇ ਬੈਠ ਕੇ ਕੋਈ ਸਬਜ਼ੀਆਂ ਕਟਾ ਸਕਦਾ, ਕੋਈ ਹੋਰ ਜਿੰਨਾ ਕੁ ਵੀ ਕਰਾ ਸਕਦਾ, ਉਹ ਵੀ ਨਾਲ ਕਰਾਉਣਾ ਸੇਵਾ, ਠੀਕ ਆ?
ਠੀਕ। ਉਹ ਕਰਾ ਦੂੰਗਾ।
ਫਿਕਰ ਨਾ ਕਰ, ਦੇਖ ਤੈਨੂੰ ਠੀਕ ਨਾ ਅਸੀਂ ਕਰਨਾ, ਨਾ ਕਿਸੇ ਇਲਾਜ ਨੇ ਕਰਨਾ, ਕਰਨਾ ਉਹਨੇ ਉੱਪਰ ਵਾਲੇ ਨੇ।
ਪਰਮਾਤਮਾ ਨੇ ਕਰਨਾ,
ਠੀਕ ਹੈ।
ਉਹਨੇ ਸਬੱਬ ਬਣਾਇਆ ਆ।
ਉਹਦਾ ਭਰੋਸਾ ਕਰੋ।
ਜੱਗੇ ਵਰਗੇ ਬਾਈ ਹੁਣੀ ਤੈਨੂੰ ਰੋਟੀ ਦਿੰਦੇ ਰਹੇ 6-7 ਮਹੀਨੇ, ਉਹਦੇ ਕਰਕੇ ਉਹਨੇ ਦਿੱਤਾ।
ਠੀਕ। ਠੀਕ।
ਨਹੀਂ ਕਿੱਥੇ ਬੰਦਾ ਕੌਣ ਦਿੰਦਾ ਅੱਜ ਕੱਲ੍ਹ ਦੇ ਸਮੇਂ, ਤੇਰੇ ਆਪਦੇ ਸਕਿਆਂ ਨੇ ਨਹੀਂ ਦਿੱਤੀ ਤੈਨੂੰ ਰੋਟੀ।
ਠੀਕ।
ਅਸੀਂ ਤਾਂ ਇਹ ਸੋਚਿਆ ਜੀ, ਜੇ ਸਾਡੇ ਘਰ 'ਚ ਇੱਕ ਬੱਚਾ ਹੋਰ ਹੁੰਦਾ ਤਾਂ ਹੀ ਇਹਨੂੰ ਪ੍ਰਸ਼ਾਦਾ ਅਸੀਂ ਛਕਾਉਣਾ ਹੀ ਸੀਗਾ।
ਹਾਂਜੀ ਸਰ।
ਬਿਲਕੁਲ ਜੱਗਾ ਬਾਈ,
ਹੋਰ ਸਾਡੇ ਬੱਚਿਆਂ ਦਾ ਬਹੁਤ ਸ਼ੁਕਰਾਨਾ ਮੈਂ ਆਪ ਕਰਦਾ।
ਨਹੀਂ ਇਹਨੂੰ ਮਨਾ ਨਹੀਂ ਕੀਤਾ ਬਈ ਗੱਲ
ਬੱਚਿਆਂ ਨੇ ਜਿਹੜਾ ਕਿ ਇਹਨੂੰ ਮਨਾ ਨਹੀਂ ਕੀਤਾ।
ਨੌਂ ਨੇ
ਹਾਂ,
ਨਹੀਂ, ਅੱਜ ਕੱਲ੍ਹ ਕਿਹੜਾ ਦਿੰਦਾ ਬਾਈ।
ਕਈ ਟਾਈਮ ਹੁੰਦਾ ਇਹੋ ਜਿਹਾ ਜੀ, ਅਸੀਂ ਆਪ ਨਹੀਂ ਛਕਣਾ ਪ੍ਰਸ਼ਾਦਾ, ਇਹਨੂੰ ਛਕਾਉਂਦੇ ਰਹੇ। ਆਹ ਪੁੱਛ ਲਾ ਮੂੰਹ 'ਤੇ, ਆਪਾਂ ਕੋਈ ਐਸੀ ਗੱਲ ਨਹੀਂ ਹੈ।
ਧੰਨਵਾਦ ਬਾਈ, ਧੰਨਵਾਦ ਜੱਗੇ ਬਾਈ, ਤੇ ਤੁਹਾਡਾ ਵੀ ਧੰਨਵਾਦ ਹਰਭਜਨ ਬਾਈ ਜੀ, ਬਹੁਤ ਬਹੁਤ। ਇਹ ਸਰਦਾਰ ਹਰਭਜਨ ਸਿੰਘ ਜੀ ਨੇ ਡਕੌਂਦਾ ਯੂਨੀਅਨ ਦੇ ਬਾਈ ਹੁਣੀ ਮੁੱਖ ਬੁਲਾਰੇ ਨੇ, ਤੇ ਇਹ ਬਾਈ ਜੱਗਾ ਸਿੰਘ ਜੀ ਆ ਜਿਹੜੇ ਪਿੰਡ ਤੇ ਹੈ ਗੁਰਦੁਆਰੇ 'ਚ ਪ੍ਰਧਾਨ ਨੇ।
ਗੁਰਦੁਆਰੇ 'ਚ
ਬਾਈ ਤੁਹਾਡਾ ਕੀ ਨਾਂ?
ਰਾਮ ਜੀ।
ਰਾਮਜੀਤ ਬਾਈ ਜੀ, ਇਹ ਵੀ ਨਾਲ ਆਏ ਨੇ, ਤੇ ਜੋਗਿੰਦਰ ਸਿੰਘ
ਇਹ ਜੋਗਿੰਦਰ ਸਿੰਘ।
ਡੈਡੀ ਕਲਾਸ ਫੈਲੋ ਰਿਹਾ ਮੇਰਾ।
ਇਹਦਾ ਡੈਡੀ। ਅੱਛਾ, ਇਕੱਠੇ ਪੜ੍ਹੇ ਹੋ ਤੁਸੀਂ। ਦੇਖੋ ਇਹ ਉਹ ਸਮਾਜ ਦੇ ਰਿਸ਼ਤੇਦਾਰ ਨੇ ਜਿਹੜੇ ਆਪਣੀ ਸਮਾਜਿਕ ਰਿਸ਼ਤੇਦਾਰੀ ਨਿਭਾਉਣ ਆਏ ਨੇ, ਤੇ ਅੱਜ ਉਹ ਰਿਸ਼ਤੇਦਾਰ ਵੀ ਨੇ ਜਿਹੜੇ ਖੂਨੀ ਰਿਸ਼ਤੇ ਹੁੰਦੇ ਆ। ਇਹਦੀਆਂ ਭੂਆ ਵੀ ਹੋਣਗੀਆਂ, ਇਹਦੀਆਂ ਮਾਸੀਆਂ ਵੀ ਹੋਣਗੀਆਂ, ਇਹਦੇ ਮਾਮੇ ਵੀ ਹੋਣਗੇ, ਇਹਦੇ ਚਾਚੇ ਤਾਏ ਵੀ ਹੋਣਗੇ।
ਸਭ ਹੈਗੇ।
ਇਹੀ ਇਹਦੇ ਘਰੇ ਮੋਰ ਪਹਿਲਾਂ ਪਾਉਂਦੇ ਹੁੰਦੇ, ਖੁਸ਼ੀਆਂ ਹੁੰਦੀਆਂ ਤੇ ਸਾਰੇ ਰਿਸ਼ਤੇਦਾਰਾਂ ਨੇ ਹਾਜ਼ਰੀਆਂ ਲਵਾਇਆ ਕਰਨੀਆਂ ਸੀ, ਪਤਾ ਲੈਣ ਆਇਆ ਕਰਨਾ ਸੀ ਵੀ ਕੀ ਹੋ ਗਿਆ। ਪਰ ਗੱਲ ਤਾਂ ਇਹ ਆ, ਜਿੱਥੇ ਅੱਜ ਕੱਲ੍ਹ ਪੈਸਾ ਹੈ ਨਹੀਂ ਉੱਥੇ ਕੋਈ ਰਿਸ਼ਤਾ ਨਹੀਂ। ਜਿੱਥੇ ਚਾਰ ਛਿੱਲੜ ਹੈਗੇ ਆ, ਜਿੱਥੇ ਗੱਡੀਆਂ ਕਾਰਾਂ, ਉੱਥੇ ਫਿਰ ਸਾਰੇ ਰਿਸ਼ਤੇਦਾਰ ਵੀ ਘੁੰਮਦੇ ਆ। ਅੱਜ ਸਮਾਂ ਹੀ ਇਦਾਂ ਦਾ ਚੱਲਦਾ ਭਾਈ। ਪਰ ਅਰਦਾਸ ਕਰਿਓ ਇਸ ਵੀਰ ਵਾਸਤੇ, ਸ਼ਮਸ਼ੇਰ ਸਿੰਘ ਵਾਸਤੇ, ਮਜ਼ਦੂਰ ਵਾਸਤੇ।
ਸਾਡੀ ਵੀ ਅਰਦਾਸ ਆ।
ਮਜ਼ਦੂਰੀ ਕਰਦਾ ਡਿੱਗਿਆ, ਅੰਬੀਆਂ ਤੋੜਦਾ ਸੀ, ਦਿਹਾੜੀ ਤੇ ਗਿਆ ਸੀ, ਅੰਬ ਤੋੜਦਾ ਹੋਇਆ ਉੱਪਰੋਂ ਡਿੱਗ ਪਿਆ, ਡਾਹਣਾ ਟੁੱਟ ਗਿਆ ਤੇ ਰੀੜ੍ਹ ਦੀ ਹੱਡੀ ਤੇ ਸੱਟ ਲੱਗ ਗਈ। ਬਸ ਤੁਰਦਾ ਫਿਰਦਾ ਹੋ ਜਾਵੇ, ਆਪਣੇ ਜੋਗਾ ਹੋ ਜਾਵੇ। ਤੁਸੀਂ ਸਾਰੇ ਅਰਦਾਸ ਕਰਿਓ, ਸਾਨੂੰ ਪ੍ਰਮਾਤਮਾ ਹਿੰਮਤ ਬਖਸ਼ਣ, ਸਮੱਤ ਬੁੱਧੀ ਬਖਸ਼ਣ, ਅਸੀਂ ਸ਼ਮਸ਼ੇਰ ਦੀ, ਸਾਡੇ ਭਰਾ ਦੀ ਮਦਦ ਕਰ ਸਕੀਏ, ਸੇਵਾ ਕਰ ਸਕੀਏ। ਬਾਕੀ ਬਹੁਤ ਬਹੁਤ ਧੰਨਵਾਦ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ, waheguru ਜੀ ਕਾ ਖਾਲਸਾ, waheguru.
waheguru ਜੀ ਕੀ ਫਤਿਹ।
waheguru.